ਪ੍ਰੈਕਟੀਕਲੀ ਗਰਾਊਂਡ ਤੇ ਦੱਸਣ ਜੋ ਕਿਹਦੇ ਨਾਲ ਨੇ, ਕਲੀਅਰ ਕੱਟ ਕਰਨ ਕਿਹਦੇ ਨਾਲ ਨੇ। ਸਾਰਾ ਉਹ ਉਹ ਕੱਲ ਕੱਲ ਮੈਂ ਦੇਖਿਆ ਬੜੀ ਸਿੱਖਾਂ ਦੀ ਗੱਲ ਕਰ ਰਹੇ ਆ। ਸਾਰਾ ਇੰਨੇ ਕਨਫਿਊਜ਼ ਬੰਦੇ ਨੇ, ਕਦੀ ਬੀਜੇਪੀ ਵੱਲ ਕਦੀ ਕਾਂਗਰਸ ਵੱਲ। ਪਝੱਤਰ ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ? ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ? ਕਦੀ ਮੋਦੀ ਨੂੰ ਭਾਪਾ ਕਹਿਣ ਲੱਗ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਲੱਗ ਪੈਂਦੇ। ਉਹ ਕੋਈ ਪਤਾ ਤੇ ਦੱਸੋ ਸਾਨੂੰ। ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ। ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ। ਪਹਿਲਾਂ ਤਾਂ ਖੁਦ ਉਹ ਕਲੀਅਰ ਹੋਣ ਜੀ, ਤੇ ਦੂਜਾ ਦੱਸਣ ਵੀ ਰੌਲਾ ਕਿਹਦੇ ਨਾਲ ਹੁੰਦਾ ਜੋ ਕਾਰਵਾਈਆਂ ਕਰ। ਉਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਰ। ਔਰ ਠੋਕੋ ਤਾੜੀ, ਠੋਕੋ ਤਾੜੀ ਲੈ, ਕਾਹਦੀ ਠੋਕੋ ਤਾੜੀ? ਕੀਤਾ ਕੀ ਯਾਰ ਤੂੰ? ਕੰਮ ਦੱਸ, ਤੇਰੀ ਤਾੜੀ ਮਾਰ ਗਈ। ਦੱਸ ਰਿਹਾ ਇੱਕ ਦਾ ਹੱਥ ਮਾਰ ਕੇ ਵੀ ਮੈਂ ਆਹ ਕੰਮ ਕੀਤਾ ਜੀ ਪੰਜਾਬ ਲਈ, ਲੈ ਅਸੀਂ ਵੀ ਤਾੜੀ ਮਾਰ ਦਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਕੈਬਨਿਟ ਦੇ ਮੰਤਰੀ ਨੇ Kuldeep Singh Dhaliwal ਵੱਲੋਂ ਕੱਲ ਨਵਜੋਤ ਸਿੰਘ ਸਿੱਧੂ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਸਿੱਧੂ ਬੜੇ ਕਨਫਿਊਜ਼ ਬੰਦੇ ਨੇ, ਸਮਝ ਨਹੀਂ ਆਉਂਦੀ ਮੈਂ ਕਰਨਾ ਕੀ ਹੈ। ਕਦੇ ਉਹ ਬੀਜੇਪੀ ਵੱਲ, ਕਦੇ ਕਾਂਗਰਸ ਵੱਲ, ਕਦੇ ਕਿਸੇ ਵੱਲ ਚਲੇ ਜਾਂਦੇ ਨੇ। ਉਹਨਾਂ ਕੀ ਕੁਝ ਕਿਹਾ ਵਾਲਾ ਤੁਸੀਂ ਸੁਣੋ।
ਕਾਂਗਰਸ ਪਾਰਟੀ ਦੇ ਵਿੱਚ ਤੁਸੀਂ ਐਮਪੀ ਰਹੇ, ਤੁਸੀਂ ਮਿਨਿਸਟਰ ਰਹੇ, ਅੰਮ੍ਰਿਤਸਰ ਦੇ ਲੋਕਾਂ ਨੇ ਤਿੰਨਾਂ ਦਾ ਤੁਹਾਨੂੰ ਚੁਣ ਕੇ ਦਿੱਲੀ ਭੇਜਿਆ, ਲੋਕ ਸਭਾ ਦੇ ਮੈਂਬਰ ਰਹੇ। ਬਜਾਏ ਇਹਦੇ ਸਰ ਕਿ ਮੈਂ ਗੱਲਾਂ ਕਰਾਂ, ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ ਦੋ ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਿਟ ਦੇ ਵਿੱਚ ਜਿਹੜੇ ਮੈਨੂੰ ਕੰਮ ਦਿੱਤੇ ਮੈਂ ਕੀਤੇ ਕਿ ਨਹੀਂ ਕੀਤੇ। ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਰ। ਥੁੱਕ ਨਾ ਵੜੇ ਨਾ ਪਕਾਉਣ, ਪੰਜਾਬ 'ਚ ਥੁੱਕ ਨਾ ਵੜੇ ਨਹੀਂ ਪੱਕਦਾ। ਗੱਲਾਂ ਦਾ ਨਹੀਂ, ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ। ਪ੍ਰੈਕਟੀਕਲੀ ਗਰਾਊਂਡ ਤੇ ਦੱਸਣ ਜੋ ਕਿਹਦੇ ਨਾਲ ਨੇ, ਕਲੀਅਰ ਕੱਟ ਕਰਨ ਕਿਹਦੇ ਨਾਲ ਨੇ। ਸਾਰਾ ਉਹ ਉਹ ਕੱਲ ਕੱਲ ਮੈਂ ਦੇਖਿਆ ਬੜੀ ਸਿੱਖਾਂ ਦੀ ਗੱਲ ਕਰ ਰਹੇ ਆ। ਸਾਰਾ ਇੰਨੇ ਕਨਫਿਊਜ਼ ਬੰਦੇ ਨੇ, ਕਦੀ ਬੀਜੇਪੀ ਵੱਲ ਕਦੀ ਕਾਂਗਰਸ ਵੱਲ। ਪਝੱਤਰ ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ? ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ? ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਹਿੰਦਾ ਕਿ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਉਹਨਾਂ ਨੂੰ ਤੁਸੀਂ ਤੁਰੇ ਫਿਰਦੇ ਯਾਰ। ਕਦੀ ਮੋਦੀ ਨੂੰ ਭਾਪਾ ਕਹਿਣ ਲੱਗ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਲੱਗ ਪੈਂਦੇ। ਉਹ ਕੋਈ ਪਤਾ ਤੇ ਦੱਸੋ ਸਾਨੂੰ। ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ, ਇਹ ਕਰਨਾ ਕੀ ਚਾਹੁੰਦਾ, ਇਹਦਾ ਏਜੰਡਾ ਕੀ ਹੈ। ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਏਜੰਡਾ ਕੀ, ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਇਲੈਕਸ਼ਨ ਸੀ ਉਦੋਂ ਪਤਾ ਕੀ ਕਰਦਾ, ਹੁਣ ਵੀ ਕੀ ਕਰਦਾ। ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ। ਪਹਿਲਾਂ ਤਾਂ ਖੁਦ ਉਹ ਕਲੀਅਰ ਹੋਣ ਜੀ, ਤੇ ਦੂਜਾ ਦੱਸਣ ਵੀ ਰੌਲਾ ਕਿਹਦੇ ਨਾਲ ਹੁੰਦਾ ਜੋ ਕਾਰਵਾਈਆਂ ਕਰ। ਉਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਰ। ਤਿੰਨ ਵਾਰਾਂ ਨੇ ਅੰਮ੍ਰਿਤਸਰੀਆਂ ਨੇ ਚੁਣ ਕੇ ਬੀਜੇਪੀ ਦੇ ਝੰਡੇ ਤੇ ਉਹਨਾਂ ਨੂੰ ਭੇਜਿਆ। ਜਿਹੜੇ ਬੰਦੇ ਨੇ ਕੀਤਾ ਕੋਈ ਨਹੀਂ, ਕਦੀ ਕਿਤੇ ਲੜ ਕੇ ਆ ਜਾਂਦਾ, ਕਦੀ ਕਿਤੇ ਲੜ ਕੇ ਆ ਜਾਂਦਾ। ਕਿੱਡਾ ਵੱਡਾ ਮਹਿਕਮਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ, ਫਿਰ ਪਾਵਰ ਦਾ ਮਹਿਕਮਾ ਸੀਗਾ। ਕੀ ਕੀਤਾ ਜੀ ਦੱਸੋ?
ਕੰਮ ਕੋਈ ਕਰਦਾ ਨਹੀਂ ਆ, ਠੋਕੋ ਤਾੜੀ, ਠੋਕਰ ਤਾੜੀ। ਲੈ ਕਾਹਦੀ ਠੋਕੋ ਤਾੜੀ? ਕੀਤਾ ਕੀ ਯਾਰ ਤੂੰ? ਕੰਮ ਦੱਸ, ਤੇਰੀ ਤਾੜੀ ਮਾਰ ਗਈ। ਦੱਸ ਲੈ ਇੱਕ ਦਾ ਹੱਥ ਮਾਰ ਕੇ ਵੀ ਮੈਂ ਆਹ ਕੰਮ ਕੀਤਾ ਜੀ ਪੰਜਾਬ ਲਈ, ਲੈ ਅਸੀਂ ਵੀ ਤਾੜੀ ਮਾਰ ਦਾਂਗੇ। ਕੰਮ ਵੀ ਦੱਸ ਕੋਈ ਪਿਓ ਦਾ ਪੁੱਤਾ ਵੀ ਕੀਤਾ ਕੀ ਆ? ਗੱਲਾਂ ਹੀ ਕਰੀ ਜਾਂਦਾ। ਤੈਨੂੰ ਮੁੱਖ ਮੰਤਰੀ ਕਿਹ ਬਣਾਉਣਾ ਨਹੀਂ, ਤੁਰਿਆ ਦੇਖ ਕੰਮ ਨਹੀਂ ਫਿਰਦਾ। ਉਹ ਹੈ ਨਹੀਂ ਅੱਲੇ ਬੱਲੇ ਕੁਛ ਨਹੀਂ। ਸਾਰੇ ਲੋਕ, ਮੈਂ ਫੇਰ ਸ਼ਬਦ ਯੂਜ਼ ਕਰਨਾ, ਮਾਝੇ 'ਚ ਕਹਿੰਦੇ ਪਤਾ, ਦੁਆਬੇ 'ਚ ਕਹਿੰਦੇ ਥੁੱਕਦਾ ਬੜੇ ਪਕਾਉਣੇ। ਸਾਡੇ ਮਾਝੇ 'ਚ ਕਹਿੰਦੇ ਆ ਵੀ ਬੰਦਾ ਥੁੱਕਦਾ ਬੜੇ ਪਕਾ ਦਿਆ। ਇੱਦਾਂ ਕਹਿੰਦੇ ਨਾ ਪੰਜਾਬੀ ਕਹਿੰਦੇ ਕਿ ਬੰਦਾ ਥੁੱਕਦਾ ਬੜੇ ਪਕਾਉਂਦਾ। ਸਿੱਧੂ ਦਾ ਵੀ ਇਹ ਹਾਲ ਆ। ਪਹਿਲਾਂ ਤਾਂ ਆਪਣਾ ਰੌਲਾ ਕਲੀਅਰ ਕਰ ਲੈ ਵੀ ਉਹਦਾ ਰੌਲਾ ਕਿਹਦੇ ਨਾਲ, ਉਹ ਕਿਹੜੀ ਪਾਰਟੀ 'ਚ ਆ, ਸਮਝਿਆ ਕਿ ਗੱਲ? ਉਹ ਪਾਰਟੀ ਕਿਹੜੀ 'ਚ ਆ, ਕਿਹਦੇ ਨਾਲ ਰੌਲਾ। ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਇਹ ਆ ਕਿ ਪਿਛਲੇ ਪੰਜਾਹ ਸਾਲਾਂ 'ਚ ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ, ਪਹਿਲਾਂ ਇਹ ਕਲੀਅਰ ਕਰਨ ਸਿੱਧੂ ਸਾਹਿਬ।
ਜਿਵੇਂ ਤੁਸੀਂ ਸੁਣੀ ਹੈ, Kuldeep Singh Dhaliwal ਵੱਲੋਂ ਕਿਹਾ ਗਿਆ ਹੈ ਕਿ ਸਿੱਧੂ ਕਹਿੰਦੇ ਨੇ ਠੋਕੋ ਤਾਲੀ, ਠੋਕੋ ਤਾਲੀ। ਉਹ ਕਹਿੰਦੇ ਕਿਸ ਚੀਜ਼ ਦੀ ਠੋਕੀ ਤਾਲੀ, ਸਾਨੂੰ ਦੱਸੋ ਤਾਂ ਸਹੀ। ਗਰਾਊਂਡ ਲੈਵਲ ਤੇ ਆ ਕੇ ਗੱਲ ਕੀਤੀ ਜਾਵੇ। ਤੁਸੀਂ ਅਸੀਂ ਵੀ ਤੁਹਾਡਾ ਸਹਿਯੋਗ ਦੇਵਾਂਗੇ, ਅਸੀਂ ਤਾਲੀ ਠੋਕਾਂਗੇ ਜੇ ਕੋਈ ਕੰਮ ਕਰੋਗੇ। ਹੁਣ ਵੇਖਣਾ ਹੋਵੇਗਾ ਨਵਜੋਤ ਸਿੰਘ ਸਿੱਧੂ ਦਾ ਇਸ ਦੇ ਉੱਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।